ਮੇਰਾ ਨਾਮ ਅਨੂਪਾ ਜੀ ਮੈਂ ਨੌਲਬੇ ਤੋਂ ਆਈ ਆ ਤਾਂ ਅੱਜ ਮੱਥਾ ਟੇਕ ਕੇ ਬੋਲਣ ਦਾ ਬੜਾ ਸਕੂਨ ਮਿਲਿਆ ਬੜੀ ਲੱਕੀ ਫੀਲ ਕਰ ਰਹੀ ਆ ਵੀ ਮੈਨੂੰ ਮੌਕਾ ਮਿਲਿਆ ਆਉਣ ਦਾ ਤਾਂ ਬੜਾ ਮਜ਼ਾ ਆ ਹਮੇਸ਼ਾ ਟੀਵੀ ਤੇ ਦੇਖਿਆ ਹੁੰਦਾ ਸੀਗਾ ਵੀ ਦੀਪਮਾਲਾ ਹੋ ਰਹੀ ਹੈ ਫਾਇਰ ਵਰਕਸ ਚੱਲ ਰਿਹਾ ਪਰ ਅੱਜ ਆਪ ਲਾਈਵ ਦੇਖ ਕੇ ਅੱਖੀਂ ਦੇਖ ਕੇ ਬੜਾ ਬੜਾ ਸਕੂਨ ਮਿਲਿਆ ਬੜਾ ਮਜ਼ਾ ਆਇਆ ਜੀ ਥੈਂਕ ਯੂ ਥੈਂਕ ਯੂ ਬੜੇ ਸੰਗਤਾਂ ਨੂੰ ਵਧਾਈ ਵੀ ਦੇ ਦਿਓ ਤੇ ਇਹ ਜਾਣਕਾਰੀ ਵੀ ਦੇ ਦਿਓ ਕਿ ਇੱਥੇ ਕੋਈ ਡਰ ਦਾ ਮਾਹੌਲ ਨਹੀਂ ਹੈ ਸਾਰੇ ਸੰਗਤਾਂ ਆ ਚੱਰੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਠਵੇਂ ਪਾਤਸ਼ਾਹ ਤਨਤ ਸਿੰਘੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਜਿੱਥੇ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਠਵੇਂ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਬੜੀ ਸਰਧਾ ਤੇ ਸਤਕਾਰ ਨਾਲ ਮਨਾਇਆ ਜਾ ਰਿਹਾ ਪੋਤੇ ਸਤਿਗੰਗਨ ਸ੍ਰੀ ਹਰਮੰਦਰ ਸਾਹਿਬ ਵਿਖੇ ਵੀ 8ਵੇਂ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਗੁਰਪੁਰਬ ਬੜੀ ਸਰਦਾਰੀ ਦੇ ਸਦਕਾਰ ਨਾਲ ਮਨਾਇਆ ਜਾ ਰਿਹਾ। ਸੋ ਹੁਣ ਸ਼ਾਮ ਨੂੰ ਜਿਹੜੀ ਦੀਵ ਮਾਲਾ ਕੀਤੀ ਗਈ ਆ। ਸ੍ਰੀ ਰਹਿਰਾਸ ਦੀ ਸਮਾਪਤੀ ਪਾਠ ਦੀ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਤੌਰ ਤੇ ਆਤਿਸ਼ਬਾਜੀ ਕੀਤੀ ਗਈ ਆ। ਸੋ ਸੰਗਤਾਂ ਨੇ ਇਸ ਆਤਿਸ਼ਬਾਜੀ ਦਾ ਪੂਰਾ ਆਨੰਦ ਮਾਣਿਆ। ਸੋ ਬਹੁਤ ਸਾਰੀਆਂ ਸੰਗਤਾਂ ਅੱਜ ਗੁਰਪੁਰਬ ਨੂੰ ਸਮਰਪਿਤ ਹੋ ਕੇ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਨਾਸਮਸਤਕ ਹੋਣ ਵਾਸਤੇ ਆਈਆਂ ਨੇ ਸਾਰੀਆਂ ਸੰਗਤਾਂ ਨੂੰ ਇੱਥੇ ਜੀ ਆਇਆਂ ਨੂੰ ਸਾਰੀਆਂ ਸੰਗਤਾਂ ਦਾ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਪ੍ਰਕਾਸ਼ ਗੁਰਪੁਰਪ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ